ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਦੀਨਾ ਸਾਹਿਬ, ਮੋਗੇ ਜ਼ਿਲ੍ਹੇ ਦਾ ਪਿੰਡ ਹੈ, ਤਹਿਸੀਲ ਨਿਹਾਲ ਸਿੰਘ ਵਾਲੇ ਦਾ ਪਿੰਡ ਹੈਗਾ। ਦੋ ਤੁਹਾਨੂੰ ਅੱਜ ਦਿਖਾ ਦਿਆਂਗੇ, ਇੱਕ ਮੀਣੀ ਤੇ ਇੱਕ ਨੀਲੀ ਰਾਵੀ ਪਲੂਣ ਝੋਟੀ। ਤੇ ਪਹੁੰਚਿਆ ਫੌਜੀ ਸਾਹਿਬ ਕੋਲੇ, ਗੱਲਬਾਤ ਕਰਾਵਾਂਗੇ। ਰੇਟ ਬਾਈ ਦੇ ਜਮਾਂ ਜਾਇਜ਼ ਹੁੰਦੇ ਆ, ਨਾਰਮਲ ਰੇਟ ਹੁੰਦੇ ਆ, ਤੇ ਪਸ਼ੂ ਵੀ ਦਸਾਂ ਵੀਹਾਂ ਮਿੰਟਾਂ 'ਚ ਵੇਚ ਕੇ ਚਲੇ ਜਾਂਦੇ ਆ। ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਬਾਈ ਬੂਟੇ, ਕੀ ਹਾਲ ਆ?
ਹੋਰ ਠੀਕ ਹੋ ਫੌਜੀ ਸਾਹਿਬ?
ਹਾਂ ਵਧੀਆ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਨੰਬਰ ਚੁਰਾਨਵੇਂ ਛੇ ਉਨਤਾਲੀ ਜ਼ੀਰੋ ਪੈਂਤੀ ਸੱਠ, ਨਾਮ ਮੇਰਾ ਜਾਂਟਾ ਫੌਜੀ, ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਜੌੜੇ ਵਾਲੇ ਰਾਹ ਤੇ ਘਰ ਆ।
ਓਕੇ ਜੀ, ਤੇ ਕਿਵੇਂ ਰਹਿੰਦਾ ਅੰਕਲ ਜੀ ਰਿਸਪੌਂਸ?
ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ।
ਹਾਂ, ਆਪਣੇ ਚੈਨਲ ਨੂੰ ਬਹੁਤ ਜ਼ਿਆਦਾ ਮਿੱਤਰ ਪਿਆਰੇ, ਚਾਰ ਦੋਸਤ ਪਿਆਰ ਕਰਦੇ ਨੇ।
ਓਕੇ, ਤੇ ਅੱਜ ਫਿਰ ਦੋ ਦਿਖਾ ਦੇਣੀਆਂ।
ਦੋ ਜੀ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਜਾਂਦੇ ਨੀਲੀ ਰਾਵੀ ਕੱਟੀ, ਕਿਹੜਾ ਪਲੂਣ ਸੂਈ ਸੂੰਦੀ ਉਹਦਾ ਤਾਂ ਪਤਾ ਹੀ ਆ, ਤੇ ਭਾਰ ਪਿੱਛੇ ਦੀ ਪਹਿਲਾ ਨੰਬਰ ਓਕੇ ਆ।
ਹਾਂਜੀ ਹਾਂਜੀ, ਉਹ ਗਰੰਟੀ ਹੈ ਜੀ, ਗਰੰਟੀ।
ਓਕੇ, ਤੇ ਮੂੰਹੋਂ ਕਿਵੇਂ ਹੋਊਗੀ ਇਹ?
ਮੂੰਹ ਚੌਗੀ ਹੈ ਜੀ।
ਚੌਗੀ ਆ। ਤੇ ਕਿੰਨੇ ਕੁ ਦਿਨ ਕੱਟ ਜੂਗੀ?
ਇਹ ਅੱਠ ਦਿਨ ਰਹਿੰਦੇ ਇਹਦੇ।
ਤੇ ਨੀਲੀ ਰਾਵੀ ਵਾਲੇ ਸਾਰੇ ਕਰੈਕਟਰ ਪੂਰੇ ਆ ਨਾ?
ਪੂਰਾ ਪਿਓਰ ਨੀਲੀ ਹੈ ਜੀ।
ਖੋਲੋ ਜੀ ਇਹਨੂੰ, ਤੋਰਾ ਕਰਾਈ ਕੇ ਚੈੱਕ। ਸਿੰਗ ਥੱਲੇ ਦੀ ਇੱਕ ਨੰਬਰ, ਅੱਠ ਦਿਨ ਬਾਕੀ, ਤੁਸੀਂ ਭਾਵੇਂ ਦਸ ਮੰਨ ਲਿਓ ਤੇ ਭਾਵੇਂ ਦੀ ਮੰਨ ਲਿਓ ਛੇ। ਠੀਕ ਹੈ ਜੀ, ਚੰਗੀ ਹੈ ਜੀ। ਜਿਹੜੀ ਕੁਆਲਿਟੀ ਇਹਦੀ ਨੀਲੀ ਰਾਵੀ ਵਾਲੀ ਫੁੱਲ ਆ, ਅੱਖ ਮਣਕਣੀ ਹੈਗੀ। ਤੇ ਬਾਕੀ ਦੀ ਗੱਲ ਜਿਹੜੀ ਇਹਦੀ ਫੇਸ ਦੀ ਕੁਆਲਿਟੀ ਆ, ਅੱਖਾਂ ਤੇ ਪੈਰ ਸਾਰੇ ਮਾਰ ਕੇ ਆਪਾਂ ਜਿੰਨੇ ਕੁ ਤੁਹਾਨੂੰ ਦੱਸ ਦਈਏ ਵੀ ਇਹਦੇ ਪ੍ਰੋਪਰ ਆ ਗਏ। ਪਲੂਣ ਕੱਟੀ ਹੈਗੀ, ਰੇਟ ਜਮਾ ਜਾਇਜ਼ ਹੋਣ ਵਾਲਾ। ਠੀਕ ਹੈ ਜੀ, ਤੇ ਥਣ ਥੁਣ ਵੀ ਚੰਗੇ ਕੱਢਦੇ ਆਉਂਦੀ, ਸੀਲ ਸਾਊ ਹੈਗੀ। ਆ ਲਓ ਜੀ, ਚੰਗੀ ਹੈ ਜੀ। ਬਾਕੀ ਦੀ ਗੱਲ ਤੁਸੀਂ ਆਉਣਾ ਆਪਦੀ ਤਸੱਲੀ ਨਾਲ ਪਸ਼ੂ ਖਰੀਦਣਾ, ਤੇ ਨਾ ਵਾਲੀ ਵੱਡੀ ਨਾ ਵਾਲੀ ਛੋਟੀ, ਛੋਟੀਆਂ 'ਚ ਨਹੀਂ ਆਉਂਦੀ, ਵੱਡੀਆਂ 'ਚ ਹੀ ਆਉਂਦੀ, ਐਡੀ ਛੋਟੀ ਨਹੀਂ ਹੈਗੀ। ਤੇ ਥਣ ਲੇਵੇ ਦੀ ਆਪਾਂ ਚੈੱਕ ਕਰਾ ਦਈਏ, ਸਾਫ ਸੁਥਰੀ ਆ। ਤੇ ਪਲਾਈ ਬਲੂਈ ਬਹੁਤ ਪਈ ਆ ਹਨਾ ਬਾਈ ਲੇਵੇ 'ਚ।
ਹਾਂਜੀ ਹਾਂਜੀ ਬਾਈ। ਹੂੰ ਇਹਦਾ ਬਾਈ ਪਚਾਨਵੇਂ ਹਜ਼ਾਰ ਰੁਪਏ ਮੰਗਦੇ ਆਪਾਂ, ਕੋਈ ਲੱਖ ਨਹੀਂ ਮੰਗਦੇ, ਡੇਢ ਲੱਖ ਨਹੀਂ ਮੰਗਦੇ,
ਕਿੰਨੇ ਪੈਸੇ ਲੈ ਲਾਂਗੇ ਇਹਦੇ ਜੀ? ਕਿੰਨਾ? ਕਿੰਨੇ ਪੈਸੇ?
ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ, ਮਾਨਤਾਨ ਹੋ ਜਾਊਗਾ।
ਹੋ ਜੂ ਜੀ, ਹੋ ਜੂ।
ਓਕੇ, ਜਮਾ ਜਾਇਜ਼ ਰੇਟ ਆ ਯਾਰ ਨੀਲੀ ਰਾਵੀ ਦੇ ਹਿਸਾਬ ਨਾਲ ਹਨਾ।
ਹਾਂਜੀ, ਪਿਓਰ ਨੀਲੀ ਹੈ ਜੀ।
ਤੇ ਵੀਰੇ ਇਹ ਹੁਣ ਆਪਾਂ ਮੀਣੀ ਵੇਖੀ ਜਾਂਦੇ ਆ, ਇਹਦੀ ਕੀ ਡਿਟੇਲ ਆ?
ਹਾਂਜੀ ਬਾਈ ਜੀ, ਇਹ ਮੀਣੀ ਬਾਈ ਜੀ ਤੀਜੇ ਸੂਏ ਆ ਹੁਣ ਸੂਈ ਵੀ, ਇਹ ਆਪਾਂ ਪਿੰਡੋਂ ਹੀ ਲੈਤੀ ਆ।
ਹੂੰ, ਓਕੇ, ਮੇਰੀ ਵੀਡੀਓ ਕਵਰ ਕਰੀ ਆ ਨਾ ਪਹਿਲਾਂ।
ਹਾਂ, ਚਾਰ ਜੂਨ ਨੂੰ ਸੂਈ ਆ ਇਹ, ਮਗਰ ਸੀਗੀ ਕੱਟੀ।
ਹੂੰ
ਇਹਦਾ ਰੇਟ ਮੰਗਿਆ ਮੁੰਡੇ ਨੇ ਇੱਕ ਲੱਖ ਵੀਹ ਹਜ਼ਾਰ ਰੁਪਈਆ, ਇੱਕ ਦਸ ਚ ਸੌਦਾ ਹੋ ਗਿਆ ਸੀ, ਬੰਦੇ ਸਾਈ ਫੜਾ ਗਏ।
ਹੂੰ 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 ਹੂੰ
ਰਾਤ ਨੂੰ ਇਹਦੀ ਕੱਟੀ ਗਈ ਮਰ। ਹੁਣ ਇਹ ਮਿਲਦੇ ਆ ਚਾਰ ਤੇ। ਦੁੱਧ ਹੁਣ ਸੱਤ ਕਿਲੋ।
ਦੁੱਧ ਕਿੰਨਾ ਦੋਨੇ ਵੇਲਿਆਂ ਦਾ?
ਹਾਂ, ਬੰਦਾ ਝੋਲੇ ਬੁੜੀ ਝੋਲੇ।
ਖੋਲੋ ਜੀ, ਖੋਲੋ ਜੀ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਸਾਈਜ਼ ਫੁੱਲ ਆ ਤੇ ਮੀਣੀ ਹੈਗੀ। ਠੀਕ ਹੈ ਜੀ, ਸਿੰਗ ਸੱਲਾ ਸਾਰਾ ਮੀਣੀ ਵਾਲਾ ਦਾ। ਤੇ ਬਾਕੀ ਦੀ ਗੱਲ ਥਾਣ ਲੈ ਵੀ ਸਾਫ ਆ, ਵੱਡੀਆਂ ਚ ਆ ਗਈ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰਨੀ ਆ ਤੁਸੀਂ। ਆਹ ਦੇਖੋ ਜੀ, ਤੇ ਕੱਦ ਘਾਟ ਪੂਰਾ। ਸੂਏ ਕਿਹੜੇ ਵਾਸਤੇ ਸੂਈ ਵੀ ਆ ਜੀ ਹੁਣ?
ਤੀਜੇ ਵਾਸਤੇ ਜੀ।
ਤੀਜੇ ਵਾਸਤੇ ਸੂਈ ਵੀ ਆ। ਤੇ ਆਹ ਦੇਖੋ ਜੀ, ਚੰਗੀ ਹੈ ਜੀ। ਬਾਕੀ ਦੀ ਗੱਲ ਜਿਹੜਾ ਇਹਦਾ ਦੁੱਧ ਆ, ਦੁੱਧ ਹੋਰ ਵੀ ਵੱਧ ਸਕਦੀ ਹੈ ਜੀ।
ਬਸ ਆ ਜੀ, ਬਸ ਆ ਜੀ,
ਓਕੇ, ਮੋੜ ਲਿਓ ਜੀ, ਕਰੋ ਜੀ ਕੁਆਲਿਟੀ ਚੈੱਕ, ਸਾਈਜ਼ ਵਧੀਆ ਹੈਗਾ।
ਆ ਜਾ ਬਾਈ।
ਇਹਦਾ ਫੌਜੀ ਸਾਹਿਬ ਰੇਟ ਕਿਆ ਹੈਗਾ?
ਇਹਦਾ ਰੇਟ ਆਪਾਂ ਬਹੱਤਰ ਹਜ਼ਾਰ ਰੁਪਏ ਮੰਗਦੇ ਬੂਟੇ।
ਬਹੱਤਰ ਹਜ਼ਾਰ। ਓਕੇ ਜੀ, ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ। ਓਕੇ ਜੀ, ਬਹੱਤਰ ਹਜ਼ਾਰ ਜੀ।
ਹਾਂਜੀ ਬਾਈ ਜੀ।
ਤੇ ਧਾਰਾਂ ਧੂਰਾਂ ਦੀ ਓਕੇ ਆ ਬਾਈ ਇਹ?
ਜਮਾ ਹੋ ਗਿਆ ਬਾਈ, ਧਾਰਾਂ ਦੀ ਪਿੱਛੇ ਦੀ।
ਦੁੱਧ ਕਿੰਨਾ ਦੱਸਿਆ? ਸੱਤ ਕਿਲੋ?
ਸੱਤ ਕਿਲੋ ਜੀ।
ਓਕੇ।
ਦੁੱਧ ਹੁਣ ਵੱਧ ਹੀ ਜਾਂਦੀ ਆਪਣੇ ਕੋਲੇ।
ਇਧਰ ਤੁਹਾਨੂੰ ਇੱਕ ਨੀਲੀ ਰਾਵੀ ਪਲੂਣ ਝੋਟੀ ਦਿਖਾਤੀ ਆ, ਮੂੰਹੋਂ ਚਾਰ ਦੰਦ, ਇੱਕ ਮੀਣੀ ਤੁਹਾਨੂੰ ਵੱਡੇ ਸਾਈਜ਼ ਦੀ ਦਿਖਾਤੀ ਆ। ਤੇ ਨੰਬਰ ਬਾਈ ਜੀ ਫੇਰ ਬੋਲੋ।
ਨੰਬਰ ਚੁਰਾਨਵੇਂ ਛੇ ਉਨਤਾਲੀ ਜ਼ੀਰੋ ਪੈਂਤੀ ਸੱਠ, ਨਾਮ ਮੇਰਾ ਜਾਂਟਾ ਫੌਜੀ, ਘਰ ਜੌੜੇ ਵਾਲੇ ਰਾਹ ਤੇ।
ਓਕੇ ਜੀ, ਦੋ ਸਿੰਘਾਂ ਦੋਨੇ ਤੁਹਾਨੂੰ ਦਿਖਾਤੀਆਂ, ਮੀਣੀ ਤੇ ਨੀਲੀ ਰਾਵੀ। ਬਾਕੀ ਸਾਰੇ ਵੀਰਾਂ ਦਾ ਚੈਨਲ ਨੂੰ ਪਿਆਰ ਦੇਣ ਲਈ, ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਤੋਂ ਧੰਨਵਾਦ।
ਧੰਨਵਾਦ,
ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।